ਸਤਿ ਸ੍ਰੀ ਅਕਾਲ ਜੀ, ਅਸ ਤੁਹਾਨੂੰ ਲੈ ਕੇ ਆਏ ਹਾਂ ਗੁਰੂ ਨਾਨਕ ਬੁਟੀਕ ਧਨੌਲਾ। ਇੱਥੇ ਤੁਸੀਂ ਆਪਣੀ ਮਨਪਸੰਦ ਦੇ ਕੱਪੜੇ ਡਿਜ਼ਾਈਨ ਕਰਵਾ ਸਕਦੇ ਹੋ। ਪਰਫੈਕਟ ਫਿਟਿੰਗ ਦੇ ਨਾਲ ਭੈਣ ਬਹੁਤ ਹੀ ਸੋਹਣਾ ਕੰਮ ਕਰਦੇ ਆ। ਕਿਸ ਤਰ੍ਹਾਂ ਦੇ ਸੂਟ ਡਿਜ਼ਾਈਨ ਕਰਦੇ ਆ, ਇਹ ਜਾਣਨ ਲਈ ਬਣੇ ਰਹੋ ਵੀਡੀਓ ਨਾਲ। ਪੂਰੀ ਜਾਣਕਾਰੀ ਲੈਂਦੇ ਆ ਇਸ ਭੈਣ ਕੋਲੋਂ। ਆਜੋ ਗੱਲਬਾਤ ਕਰਦੇ ਆਂ ਜੀ, ਬਣੇ ਰਹੋ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਇੱਥੇ ਕਿਸ ਤਰ੍ਹਾਂ ਦੇ ਸੂਟ ਸਿਲਾਈ ਕੀਤੇ ਜਾਂਦੇ ਨੇ ਜੀ?
ਹਾਂਜੀ ਵੀਰੇ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਵੀਰੇ, ਇੱਥੇ ਹਰ ਤਰ੍ਹਾਂ ਦੇ ਲੇਡੀ ਸੂਟ ਦੀ ਸਿਲਾਈ ਕੀਤੀ ਜਾਂਦੀ ਹੈ ਵੀਰੇ, ਜਿਵੇਂ palazzo suit, sharara suit, trouser suit, lehenga, blouse, sari, petticoat, ਪਜਾਮੀ ਸੂਟ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ, ਬਾਕੀ ਕਸਟਮਰ ਦੇ ਅਕੋਰਡਿੰਗ ਡਿਜ਼ਾਈਨ ਤਿਆਰ ਕੀਤੇ ਜਾਂਦੇ ਨੇ ਵੀਰੇ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਆ ਜੀ। ਇਹ ਸਾਰੇ ਸੂਟ ਨੇ ਸਾਰੇ ਲੇਡੀਜ਼ ਹੀ ਨੇ, ਕੋਈ ਜੈਂਟਸ ਵੀ ਕਰਦੇ ਹੋ?
ਹਾਂਜੀ। ਨਹੀਂ ਜੀ, ਲੇਡੀਜ਼ ਸੂਟ ਹੀ ਸਿਲਾਈ ਕੀਤੇ ਜਾਂਦੇ ਨੇ ਜੀ।
ਅੱਛਾ, ਜ਼ਿਆਦਾਤਰ ਲੇਡੀਜ਼ ਹੀ ਹੁੰਦੇ ਆ।
ਹਾਂਜੀ, ਜ਼ਿਆਦਾਤਰ ਲੇਡੀਜ਼ ਸੂਟ ਨੇ ਜੀ।
ਭੈਣੇ, ਜੋ ਵੀ ਕੋਈ ਸਿਲਾਈ ਸਿੱਖਣਾ ਚਾਹੁੰਦਾ ਜਾਂ ਇੱਥੇ ਟ੍ਰੇਨਿੰਗ ਲੈਣਾ ਚਾਹੁੰਦਾ, ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ ਸਿਲਾਈ ਦੀ?
ਹਾਂ ਵੀਰੇ, ਟ੍ਰੇਨਿੰਗ ਵੀ ਦਿੰਦੇ ਹਾਂ।
ਅੱਛਾ ਜੀ, ਉਹਦਾ ਕੀ ਪਰ ਡੇ ਜੀ ਮਹੀਨੇ ਦਾ ਸਿਲਾਈ ਦਾ?
ਉਹਨਾਂ ਨੂੰ ਤਿੰਨ ਹਜ਼ਾਰ ਫੀਸ ਹੈ ਵੀਰੇ ਮਹੀਨੇ ਦੀ। ਮੇਰੇ ਕੋਲ ਬਹੁਤ ਕੁੜੀਆਂ ਸਿੱਖ ਕੇ ਗਈਆਂ ਨੇਗੀਆਂ।
ਅੱਛਾ ਜੀ।
ਹਾਂਜੀ ਵੀਰੇ।
ਜੇ ਜੀ ਕੋਈ ਸਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ, ਕੋਈ ਡਿਸਕਾਊਂਟ ਮਿਲੂਗਾ ਜੀ?
ਹਾਂਜੀ ਵੀਰੇ, ਜ਼ਰੂਰ ਮਿਲੂਗਾ, ਦਸ ਪਰਸੈਂਟ ਡਿਸਕਾਊਂਟ ਦੇਵਾਂਗੇ।
ਅੱਛਾ, ਠੀਕ ਹੈ ਜੀ। ਦਰਸ਼ਕੋ ਜੀ, ਜੋ ਵੀ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਨੂੰ ਦਸ ਪਰਸੈਂਟ ਡਿਸਕਾਊਂਟ ਮਿਲੂ। ਜੋ ਵੀ ਸਿਲਾਈ ਟ੍ਰੇਨਿੰਗ ਲੈਣਾ ਚਾਹੁੰਦਾ, ਭੈਣ ਨੂੰ ਮਿਲੋ ਆ ਕੇ। ਬੁਟੀਕ ਦਾ ਐਡਰੈਸ ਕੀ ਆ ਤੇ ਭੈਣ ਜੀ, ਇਸ ਬੁਟੀਕ ਦਾ ਕੀ ਐਡਰੈਸ ਆ ਜੀ, ਇਹ ਦਰਸ਼ਕਾਂ ਨੂੰ ਦੱਸੋ ਜੀ ਤੁਸੀਂ।
ਹਾਂਜੀ ਵੀਰੇ, ਇਹ ਬੱਸ ਸਟੈਂਡ ਦੇ ਬੈਕ ਸਾਈਡ ਵੀਰੇ, ਸ਼ਨੀ ਦੇਵ ਮੰਦਿਰ ਦੇ ਨੇੜੇ ਹੈ ਵੀਰੇ, ਲਵਾਰੀਆ ਮਹੱਲਾ ਏ।
ਲਵਾਰੀਆ ਮਹੱਲਾ, ਧਨੌਲਾ ਬੱਸ ਸਟੈਂਡ ਦੇ ਪਿੱਛੇ ਲਵਾਰੀਆ ਮਹੱਲਾ, ਸ਼ਨੀ ਦੇਵ ਦੇ ਮੰਦਿਰ ਕੋਲੇ ਬੁਟੀਕ ਆ ਬਾਈ।
ਹਾਂਜੀ।
ਜੋ ਵੀ ਸੂਟ ਸਿਲਾਈ ਕਰਾਉਣਾ ਚਾਹੁੰਦਾ ਜਾਂ ਟ੍ਰੇਨਿੰਗ ਲੈਣਾ ਚਾਹੁੰਦਾ, ਆ ਕੇ ਭੈਣ ਨੂੰ ਮਿਲੋ ਤੇ ਬਹੁਤ ਸੋਹਣਾ ਕੰਮ ਕਰਦੀ ਆ ਭੈਣ। ਇੱਕ ਵਾਰੀ ਟਰਾਈ ਜ਼ਰੂਰ ਕਰੋ ਬਾਈ ਆ ਕੇ। ਧੰਨਵਾਦ ਜੀ ਬਹੁਤ ਬਹੁਤ, ਧੰਨਵਾਦ ਜੀ ਬਹੁਤ ਬਹੁਤ।